ਹਾਂਜੀ, ਇਹ ਅੱਗ ਲੱਗੀ ਭਾਈ, ਦੋ ਜਣੇ ਸੜ ਗਏ ਆ ਤੇ ਇੱਕ ਜਣੇ ਦੀ ਮੌਤ ਹੋ ਗਈ, ਇੱਕ ਸਿਵਲ ਚ ਲੈ ਗਏ।
ਕਿੰਨੇ ਜਣੇ ਟੋਟਲ, ਕਿੰਨੇ ਜਣੇ ਸੀ?
ਦੋ ਜਣੇ ਜੀ।
ਇੱਕ ਦੀ ਮੌਤ ਹੋਈ ਹੈ?
ਹਾਂਜੀ, ਇੱਕ ਦੀ ਮੌਤ ਹੋਈ ਹੈ।
ਤੇ ਟੋਟਲ ਦੋ ਜਣੇ ਸੀ?
ਹਾਂਜੀ ਹਾਂਜੀ।
ਤੇ ਗੱਲ ਕੀ ਹੋਈ, ਪਤਾ ਲੱਗਾ?
ਇਹ ਭਾਈ ਅੱਗ ਲੱਗੀ ਹੈ ਜੀ, ਅੱਗ ਸੜਕ ਤੋਂ ਕ੍ਰਾਸ ਹੋਈ ਹੈ ਤੇ ਬਸ ਬੁੱਲਾ ਪਿਆ ਹਵਾ ਦਾ ਤੇ ਉਹਨਾਂ ਨਾਲ ਘੁਸ ਗਏ ਦੋ ਦੋਵੇਂ ਜਣੇ।
ਬਾਈਕ ਸਵਾਰ ਇੱਕ ਲੇਡੀ ਸੀ ਜਾਂ?
ਹਾਂਜੀ, ਦੋਵੇਂ ਜਣੇ, ਦੋਵਾਂ ਦੀ ਇੱਕ ਦੀ ਮੌਤ ਹੋ ਗਈ, ਇੱਕ ਨੂੰ ਲੈ ਗਏ ਸਿਵਲ ਜੀ।
ਲੇਡੀਜ਼ ਹੋਈ ਹੈ, ਲੇਡੀ ਬੱਚੀ ਦੀ ਹੋਈ ਹੈ, ਬੱਚੀ ਦੀ।
ਬੱਚੀ ਦੀ ਮੌਤ ਹੋ ਗਈ, ਦੂਜਾ ਲੈ ਗਏ ਜੀ।
ਬੱਚੀ ਦੀ ਮੌਤ ਹੋਈ ਹੈ।
ਹਾਂਜੀ।
ਕੀ ਨਾਂ ਜੀ ਤੁਹਾਡਾ?
ਮ- ਮੰਗਲ ਸਿੰਘ ਜੀ।
ਦੂਸਰਾ ਹੀ ਕੀ ਹਾਲ ਹੈ? ਦੂਸਰਾ ਹੀ ਫਾਇਰ ਬ੍ਰਿਗੇਡ ਦਾ ਨੰਬਰ ਹੈ ਨਹੀਂ? ਬੜੀ ਇੱਥੇ ਜ਼ਬਰਦਸਤ ਅੱਗ ਲੱਗੀ ਯਾਰ ਆਪਣੇ ਪੰਪ ਤੇ।
ਇਲਾਕਾ ਹੈਗਾ।
ਇਹ ਨੂਰਪੁਰ ਸੇਠਾਂ ਪਿੰਡ ਆ, ਫਿਰੋਜ਼ਪੁਰ ਦਾ ਏਰੀਆ ਹੈਗਾ।
ਇਹ ਸਰ ਕਿੰਨੀ ਏਕੜ ਨਾੜ ਜਿਹੜੀ ਆ ਉਹ ਸੜ ਗਈ ਹੈ?
ਨਹੀਂ, ਇਹਦੇ ਚ ਹੁਣ ਤੇ ਅਸੈਸਮੈਂਟ ਹੋਏਗੀ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿੰਨੀ ਹੈਗੀ ਆ।
ਅ, ਸਰ ਹੱਲੇ ਵੀ ਅੱਗ ਜਿਹੜੀ ਆ ਉਹ ਲੱਗੀ ਆ ਔਰ ਫਾਇਰ ਬ੍ਰਿਗੇਡ ਪਹੁੰਚੀ ਇੱਥੇ ਬੁਝਾਉਣ ਵਾਸਤੇ?
ਨਹੀਂ, ਹਾਂ, ਬੁਝਾ ਰਹੀ ਹੈ, ਲੱਗੇ ਹੋਏ ਆ, ਬਸ ਉਹ ਦੇਖੋ ਬੁਝ ਗਈ ਹੁਣ, ਬੁਝਾ ਦਿੱਤੀ ਦੋ।
ਅ, ਸਰ ਇਸ ਅੱਗ ਦੇ ਵਿੱਚ ਅ, ਜਿਹੜਾ ਇੱਥੇ ਦੱਸਿਆ ਜਿਹੜਾ ਵਾਰ ਬਰੂਲਾ ਆਇਆ ਸੀਗਾ ਤੇ ਉਹਦੇ ਵਿੱਚ ਝੁਲਸਿਆ ਹੈਗਾ।
ਹਾਂ, ਬਾਬਰੋਲਾ ਆਇਆ ਸੀਗਾ ਕੋਈ ਇੱਥੇ, ਦੱਸ ਰਹੇ ਜਿੱਦਾਂ ਵੀਡੀਓ ਵੀ ਹੈਗੀ ਆ ਉਹਦੀ, ਤੇ ਉਹ ਪਿੱਛੋਂ ਘੁੰਮਦਾ ਆ ਰਿਹਾ ਸੀਗਾ, ਉਹਦੇ ਵਿੱਚ ਕਿਤੇ ਔਨ ਰੋਡ ਲੰਘ ਰਹੇ ਹੋਣਗੇ ਤੇ ਉਹਦੀ ਲਪੇਟ ਚ ਆ ਗਏ।
ਇਹ ਸਰ ਕਿੰਨੇ ਜਣੇ ਸੀ?
ਇਹ ਕਿੰਨੇ ਜਣੇ ਆਏ ਆ ਜੀ ਲਪੇਟ ਦੇ ਵਿੱਚ?
ਇਹ ਦੋ ਜਣੇ ਹੈਗੇ ਆ ਇਹਦਾ ਤਾਂ ਦੱਸ ਰਹੇ ਆ, ਇਹਨਾਂ ਨੇ ਪੁਲਿਸ ਵੈਰੀਫਾਈ ਕੀਤਾ, ਬ੍ਰਦਰ ਸਿਸਟਰ ਹੈਗੇ ਸ਼ਾਇਦ।
ਤੇ ਇਹ ਡੈਥ ਕਿੰਦੀ ਹੋਈ ਹੈ ਸਰ?
ਡੈਥ ਲੜਕੀ ਦੀ ਹੋ ਗਈ ਹੈ ਜੀ, ਉਹਦੇ ਬ੍ਰਦਰ ਜਿਹੜਾ ਉਹ ਐਡਮਿਟ ਉਹਨੂੰ ਲੈ ਗਏ ਹੈਗੇ ਆ ਹਸਪੀਟਲ, ਉਹਨੂੰ ਐਡਮਿਟ ਕਰਵਾ ਦਿੱਤਾ।
ਪੂਰੀ ਤਰ੍ਹਾਂ ਝੁਲਸ ਗਈ ਸਰ? ਪੂਰੀ ਤਰ੍ਹਾਂ ਝੁਲਸ ਗਈ ਹੈ।
ਹਾਂਜੀ, ਬਿਲਕੁਲ। ਇਹ ਫਰੀਦਕੋਟ ਦੇ ਦੱਸ ਰਹੇ ਆ ਜੀ, ਪੁਲਿਸ ਦੀ ਸਟੇਟਮੈਂਟ ਦੇ ਮੁਤਾਬਕ ਫਰੀਦਕੋਟ ਤੋਂ ਹੈਗੇ ਆ।
ਤਾਂ ਹੁਣ ਸਰ ਸਾਰਾ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਹੈ ਸਰ।
ਬਿਲਕੁਲ ਬਿਲਕੁਲ, ਸਾਡੇ ਡੀਐਸਪੀ, ਮੈਂ ਐਸਡੀਐਮ ਫਿਰੋਜ਼ਪੁਰ ਆ, ਤੇ ਬਾਕੀ ਸਾਡੇ ਉਹ ਡੀਐਸਪੀ ਵੀ ਤੁਸੀਂ ਦੇਖੋ ਇੱਥੇ ਆ ਗਏ, ਤਾਂ ਤਹਿਸੀਲਦਾਰ ਇੱਥੇ ਆ ਗਏ ਆ। ਅਸੀਂ ਮੌਕੇ ਦੇ ਉੱਤੇ ਜਿਹੜਾ ਵਾ ਜੋ ਵੀ ਬਣਦੀ ਕਾਰਵਾਈ ਕਰ ਰਹੇ ਹਾਂ।